DI 60, ਇਹ ਕਿੰਨਾ ਮਾਡਲ ਆ ਬਈ?
ਹਾਂਜੀ ਹਾਂ, ਇਹ 11 ਮਾਡਲ ਆ ਜੀ।
11 ਮਾਡਲ ਆ। ਇਹਦਾ ਨੰਬਰ ਕਿੱਥੋਂ ਦਾ?
ਹਾਂਜੀ, ਇਹਦਾ ਰਾਜਸਥਾਨ ਨੰਬਰ ਆ ਜੀ।
ਰਾਜਸਥਾਨ ਦਾ ਨੰਬਰ ਆ। ਮੂਹਰਲੇ ਟਾਇਰ ਤਾਂ ਹੈਗੇ ਨੇ ਅੱਧੇ ਵਾਂਗੂ ਪਿਆ ਪਿਆ ਹਨਾ, ਤੇ ਪਿਛਲੇ 80 85 ਪੈਸੇ, 90 ਪੈਸੇ ਮੰਨ ਲਓ ਆ।
ਹਾਂਜੀ, ਅੱਧੇ ਕੁ ਟਾਇਰ। ਹਾਂ, ਹੈਗੇ 80 85 ਪੈਸੇ, 90 ਪੈਸੇ ਮੰਨ ਲਓ।
ਮੈਟਿੰਗ ਵਗੈਰਾ ਚੰਗੀ ਹੋਈ ਆ। ਤੇ ਬਾਈ ਇਹ ਕੰਡੀਸ਼ਨ ਪੱਖੋਂ ਕਿਵੇਂ ਆ?
ਹਾਂਜੀ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਬਾਈ, ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ।
ਸਾਰਾ ਓਰੀਜਨਲ ਆ ਤੇ
ਹਾਂ, ਚਿੱਪ ਵਾਲੀ ਕਾਪੀ ਆ, ਬੀਮਾ ਹਜੇ ਪਿਆ ਇਹਦਾ 5ਵੇਂ ਮਹੀਨੇ ਤੱਕ ਬੀਮਾ ਵੀ ਪਿਆ।
ਬੀਮਾ ਵੀ ਪਿਆ ਹਜੇ। ਤੇ ਹੁਣ ਇਹਦਾ ਰੇਟ ਕੀ ਹੈ
ਰੇਟ 2.5 ਲੱਖ ਰੁਪਈਆ ਜੀ,
ਦੇਣ ਵਾਲਾ? ਇਹਦਾ ਡਿਮਾਂਡ ਹੈ,
240 ਦਾ ਦੇ ਦਿਆਂਗੇ ਜੀ।
2.40 ਦਾ ਦੇ ਦਿਆਂਗੇ,
ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦੋਗੇ।
ਕਰ ਦਿਆਂਗੇ, ਕਰ ਦਿਆਂਗੇ।
ਤੇ ਜਿਹੜਾ ਇੱਧਰ ਆ ਗਿਆ ਸੋਨਾਲੀਕਾ 50 ਵਾਲਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ 8 ਮਾਡਲ ਆ ਜੀ।
8 ਮਾਡਲ ਆ।
ਹਾਂ,
ਮੂਹਰਲੇ ਟਾਇਰ ਤਾਂ ਹਜੇ MRF ਉਵੇਂ ਦਿਸੀ ਜਾਂਦਾ ਹੈਗਾ, ਨਵੇਂ ਚੌਕੜਾ ਹੀ ਨਵਾਂ ਦਾ।
ਨਵੇਂ। ਹਾਂ, ਟਾਇਰ ਚੌਕੜਾ ਹੀ ਨਵਾਂ ਜੀ। ਹਾਂਜੀ, ਕਿਤੇ ਸਾਰਾ ਓਰੀਜਨਲ ਆ, ਕੱਲੇ ਮਗਰਾੜ ਇਹਦੇ ਉਹ ਵੀ ਓਰੀਜਨਲ ਲੱਗੇ ਵੇ ਆ,
ਇਹਦੀ ਇਹ ਕੰਡੀਸ਼ਨ ਪੱਖੋਂ ਮਗਰਾਟ ਕੱਲੇ ਉਹ ਵੀ ਕੰਪਨੀ ਚੋਂ ਓਰੀਜਨਲ,
ਕੰਪਨੀ ਚੋਂ ਓਰੀਜਨਲ ਲੱਗੇ ਵੇ ਆ। ਹਾਂਜੀ, ਬਾਡੀ ਲਾਈਨ ਦਾ ਸਾਰਾ ਓਰੀਜਨਲ, ਇੰਜਨ ਦਾ ਬਹੁਤ ਚੰਗਾ ਟਰੈਕਟਰ ਆ।
ਤੇ ਇੰਜਨ ਦਾ ਬਹੁਤ ਚੰਗਾ। ਇੱਕ ਵਾਰੀ ਆ ਮਾੜਾ ਖੋਲ ਕੇ ਦਿਖਾਇਓ ਵਿੱਚੋਂ ਹਨਾ, ਨਿਊਜ਼ਲਾਂ ਵਗੈਰਾ।
ਹਾਂਜੀ,
ਲਓ ਵੀ ਸੱਜਣੋ, ਕਰੋ ਸਾਰਾ ਓਰੀਜਨਲ।
ਸਾਰਾ ਓਰੀਜਨਲ ਪਿਆ ਟਰੈਕਟਰ।
ਤੇ ਹੁਣ ਬਾਈ ਹਾਂ ਕਿਤੋਂ ਲਿਖ ਸਿੰਘ, ਇਹਦਾ ਰੇਟ ਕੀ ਹੈ?
ਕਿਤੋਂ ਲੀਕਿੰਗ ਸ਼ੀਕਿੰਗ ਨਹੀਂ। ਰੇਟ ਆ ਜੀ ਇਹਦਾ 275।
2,75,000।
ਹਾਂਜੀ,
ਫਿਰ ਜਿਵੇਂ ਪਿੰਡਾਂ ਵਾਲੇ ਕਹਿੰਦੇ,
ਚੌਕੜ ਨਵਾਂ, ਚੌਕੜਾ ਨਵਾਂ।
ਜਿਵੇਂ ਆਪਣੇ ਜੱਟ ਭਾਈ ਕਹਿ ਦਿੰਦੇ ਨੇ, ਕਿਸਾਨ ਭਾਈ ਕਹਿ ਦਿੰਦੇ ਨੇ, ਜਾਇਜ਼ ਜਾਇਜ਼ ਤੇ ਆ ਜਾ,
ਜਾਇਜ਼ ਤੇ ਫਿਰ ਲੈ ਜਾ, 2.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ।
2.5 ਲੱਖ ਚੋਂ ਵੀ ਮਾਣ ਤਾਣ ਕਰਨਾ ਪਊ।
ਕੋਈ ਨਹੀਂ, ਕਰ ਦਿਆਂਗੇ ਐਂ ਦਾ ਖਰਚੇ ਵਰਚੇ ਜੋਗਾ।